ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਤਿੰਨ ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਅਹੰਕਾਰ ਜਾਂ ਹਉਮੈ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ, ਜਿਹਦੇ ਵਿੱਚ ਪਹਿਲੇ ਭਾਗ ਦੇ ਵਿੱਚ ਅਸੀਂ ਇਹ ਸਮਝਿਆ ਸੀ ਕਿ ਇਸ ਦਾ ਹਉਮੈ ਦਾ, ਅਹੰਕਾਰ ਦਾ ਮਨੁੱਖੀ ਜੀਵਨ ਨਾਲ ਕੀ ਸੰਬੰਧ ਹੈ। ਅੱਜ ਜਿਸ ਵੇਲੇ ਸਤਿਗੁਰੂ ਨੇ ਸਾਨੂੰ ਇਹ ਸਮਝਾਤਾ ਕਿ ਹਉਮੈ ਰੋਗ ਹੈ, ਇਹ ਵੀ ਇੱਕ ਬਿਮਾਰੀ ਹੈ ਤੇ ਬਿਮਾਰੀ ਤੋਂ ਤੇ ਹਰ ਕੋਈ ਬਚਣਾ ਚਾਹੁੰਦਾ ਹੈ। ਫਿਰ ਸਾਨੂੰ ਪਹਿਲਾਂ ਇਹ ਸਮਝਣਾ ਪਏਗਾ ਵੀ ਕਿੰਨਾ ਚੀਜ਼ਾਂ ਦਾ ਹੰਕਾਰ ਕਰਨੇ ਹਾਂ ਅਸੀਂ, ਕਿੰਨਾ ਤੇ ਮਾਣ ਕਰਦੇ ਹਾਂ। ਜਿਹਨਾਂ ਤੇ ਮਾਣ ਕਰਦੇ ਹਾਂ ਉਹਨਾਂ ਦਾ ਹੀ ਹੰਕਾਰ ਹੈ। ਔਰ ਜਿਵੇਂ ਮੈਂ ਰੋਜ਼ ਬੇਨਤੀ ਕਰਦਾ, ਅਸੀਂ ਸਭ ਕੁਝ ਗੁਰਬਾਣੀ ਤੋਂ ਹੀ ਸਮਝਣਾ ਹੈ। ਸਤਿਗੁਰੂ ਸਾਡੇ ਪੂਰਨ ਨੇ, ਹਰ ਗੱਲ ਦੀ ਅਗਵਾਈ, ਹਰ ਗੱਲ ਦੀ ਸੋਝੀ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਤੋਂ ਪ੍ਰਾਪਤ ਹੁੰਦੀ ਹੈ। ਅੱਜ ਦਾ ਪਹਿਲਾ ਪ੍ਰਮਾਣ ਜਿਹੜਾ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਾ, ਗੁਰੂ ਰਾਮਦਾਸ ਪਾਤਸ਼ਾਹ ਦਾ ਉਚਾਰਨ ਕੀਤਾ ਹੋਇਆ, ਜਿੱਥੇ ਚੌਥੇ ਨਾਨਕ ਬਖਸ਼ਿਸ਼ ਕਰਦੇ ਸਾਨੂੰ ਸਮਝਾਉਂਦੇ ਨੇ, ਕਿਸ ਹੀ ਜੋਰ ਅਹੰਕਾਰ ਬੋਲਣ ਕਾ, ਕਿਸ ਹੀ ਜੋਰ ਦੀਬਾਣ ਮਾਇਆ ਕਾ। ਕਿਸੇ ਨੂੰ ਤਾਂ ਹੰਕਾਰ ਹੈ ਕਿ ਮੈਂ ਬਹੁਤ ਵਧੀਆ ਬੁਲਾਰਾ, ਮੈਂ ਬੜਾ ਵਧੀਆ ਲੈਕਚਰ ਕਰ ਸਕਦਾ, ਬੜਾ ਵਧੀਆ ਭਾਸ਼ਣ ਕਰ ਸਕਦਾ, ਲੋਕਾਂ ਨੂੰ ਪ੍ਰਭਾਵਿਤ ਕਰ ਸਕਦਾ, ਮੈਂ ਬੋਲਦਾ ਤਾਂ ਲੋਕੀ ਮੇਰੇ ਪਿੱਛੇ ਲੱਗ ਜਾਂਦੇ ਨੇ। ਇਹ ਵੀ ਹੰਕਾਰ ਹੈ ਬੜਾ ਵੱਡਾ। ਕਿਸੀ ਜ਼ੋਰ ਦੀਬਾਣ ਮਾਇਆ ਕਾ। ਕਿਸੇ ਨੂੰ ਇਸ ਚੀਜ਼ ਦਾ ਹੰਕਾਰ ਹੈ ਕਿ ਮੈਂ ਬਹੁਤ ਤਾਕਤਵਰ ਹਾਂ, ਤੇ ਕਿਸੇ ਨੂੰ ਇਸ ਚੀਜ਼ ਦਾ ਹੰਕਾਰ ਹੈ ਕਿ ਮੇਰੇ ਕੋਲ ਮਾਇਆ ਬਹੁਤ ਹੈ, ਪੈਸਾ ਬਹੁਤ ਹੈ। ਪੈਸੇ ਦੀ ਵੀ ਆਪਣੀ ਤਾਕਤ ਹੁੰਦੀ ਹੈ, ਜ਼ੋਰ ਦੀਬਾਣ ਮਾਇਆ ਕਾ। ਦੂਸਰਾ ਪ੍ਰਮਾਣ ਜੋ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਾ, ਗੁਰੂ ਅਰਜਨ ਸਾਹਿਬ ਦਾ ਉਚਾਰਨ ਕੀਤਾ ਹੋਇਆ, ਜਿਸ ਵੇਲੇ ਪੰਜਵੇਂ ਨਾਨਕ ਸਾਨੂੰ ਦੱਸਦੇ ਨੇ ਕੁਝ ਇੱਕ ਚੀਜ਼ਾਂ ਜਿਨ੍ਹਾਂ 'ਤੇ ਅਸੀਂ ਮਾਣ ਕਰਦੇ ਹਾਂ। ਕਾਨ ਕੁੰਡਲੀਆ, ਬਸਤਰ ਉਡਲੀਆ, ਸੇਜ ਸੁਖਲੀਆ, ਮਨ ਗਰਬਲੀਆ। ਮਨ ਗਰਬ ਕਰਦਾ ਹੈ, ਮਨ ਹਉਮੈ ਕਰਦਾ ਹੈ, ਮਨ ਹਰਮ ਹੰਕਾਰ ਕਰਦਾ ਹੈ। ਕਿਸ ਚੀਜ਼ ਤੇ? ਕਾਨ ਕੁੰਡਲੀਆ, ਕੰਨਾਂ ਵਿੱਚ ਸੋਹਣੇ ਸੋਨੇ ਦੇ ਕੁੰਡਲ ਪਾਏ ਹੋਣ, ਭਾਵ ਸ਼ਿੰਗਾਰ ਕੀਤਾ ਹੋਵੇ। ਔਰ ਆਮ ਤੌਰ 'ਤੇ ਸ਼ਿੰਗਾਰ ਜਿਹੜਾ ਕੀਤਾ ਜਾਂਦਾ, ਜਿਹੜੇ ਅਮੀਰ ਲੋਕ ਕਰਦੇ ਨੇ, ਉਹ ਸੋਨੇ ਦੇ ਗਹਿਣੇ ਬਣਦੇ ਨੇ। ਉਹਨਾਂ ਵਿੱਚ ਜੇ ਹੋਰ ਉਹਨਾਂ ਨੂੰ ਕੀਮਤੀ ਬਣਾਉਣਾ ਹੋਵੇ, ਉਹਨਾਂ 'ਚ ਹੀਰੇ ਆਦਿ ਨਗ ਜੜ ਲਏ ਜਾਂਦੇ ਨੇ।
ਫਿਰ ਕਿਹਾ ਜਾਂਦਾ ਵੀ ਹੁਣ ਤਾਂ ਇਹ ਡਾਇਮੰਡ ਸੈੱਟ ਬਣ ਗਿਆ, ਹੀਰਿਆਂ ਦਾ ਸੈੱਟ ਬਣ ਗਿਆ, ਹੋਰ ਵੀ ਮਹਿੰਗਾ ਹੋ ਗਿਆ। ਉਹ ਪਾਇਆ ਜਾਂਦਾ ਤਾਂ ਫਿਰ ਬੜਾ ਆਪਣੇ ਆਪ 'ਚ ਹੰਕਾਰ ਆਉਂਦਾ, ਹਉਮੈ ਆਉਂਦੀ ਹੈ ਕਿ ਕਿੰਨਾ ਸੁੰਦਰ ਮੈਂ ਆਭੂਸ਼ਣ ਪਾਏ ਹੋਏ ਨੇ ਔਰ ਮੈਂ ਕਿੰਨਾ ਸੁੰਦਰ ਲੱਗ ਰਿਹਾ ਜਾਂ ਲੱਗ ਰਹੀ ਹਾਂ। ਬਸਤਰ ਉਡੇਲੀਆ, ਸੋਹਣੇ ਸੋਹਣੇ ਕੱਪੜੇ ਪਾਉਂਦੇ ਹਾਂ, ਕੀਮਤੀ ਕੱਪੜੇ ਪਾਉਂਦੇ ਹਾਂ। ਫਿਰ ਇਹ ਵੀ ਦੱਸਦੇ ਹਾਂ, ਇਹਨੂੰ ਕਾਟਨ ਨਾ ਸਮਝਣਾ ਜੀ, ਇਹ ਕਾਟਨ ਜ਼ਰੂਰ ਹੈ ਪਰ ਬੜੀ ਮਹਿੰਗੀ ਕਾਟਨ ਹੈ। ਇਹ ਤੇ ਬੜੀ ਦੁਰਲੱਭ ਚੀਜ਼ ਹੈ ਜਿਹੜੀ ਮੈਂ ਪਾਈ ਹੋਈ ਹੈ। ਹਾਂ, ਹਉਮੈ। ਸੇਜ ਸੁਖਲੀਆ, ਘਰ ਬੜੇ ਗੱਦੇਦਾਰ ਬਿਸਤਰੇ ਨੇ, ਉਹਨਾਂ 'ਤੇ ਬੜੇ ਆਰਾਮ ਨਾਲ ਸੌਂਦੇ ਹਾਂ। ਇਹਨਾਂ ਚੀਜ਼ਾਂ 'ਤੇ ਮਾਣ ਕਰਦੇ ਆ, ਮਨ ਗਰਬਲੀਆ। ਇਹਨਾਂ ਚੀਜ਼ਾਂ 'ਤੇ ਸਾਡਾ ਮਨ ਜਿਹੜਾ ਹੰਕਾਰ ਕਰਦਾ, ਫਿਰ ਹਉਮੈ ਕਰਦਾ। ਇੱਕ ਪ੍ਰਮਾਣ ਹੋਰ ਅੱਜ ਵੇਚ ਲਈਏ, ਵੇਖ ਲਈਏ। ਮੈਂ ਬੇਨਤੀ ਕਰਾਂ, ਬੜੀ ਚੰਗੀ ਤਰ੍ਹਾਂ ਸਮਝਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਸਾਡੇ ਜੀਵਨ ਨਾਲ ਸੰਬੰਧਿਤ ਹੈ। ਅਸੀਂ ਵੀ ਇਹਨਾਂ ਚੀਜ਼ਾਂ 'ਤੇ ਮਾਣ ਕਰਦੇ ਹਾਂ, ਸਾਰੇ ਹੀ ਕਰਦੇ ਹਾਂ, ਸਮੇਤ ਮੇਰੇ ਕਰਦੇ ਹਾਂ। ਸਾਨੂੰ ਪਛਾਣ ਤੇ ਹੋਵੇ ਵੀ ਕਿਹੜੀਆਂ ਚੀਜ਼ਾਂ ਸਾਡੇ ਅੰਦਰ ਜਾ ਕੇ ਹਉਮੈ ਪੈਦਾ ਕਰ ਰਹੀਆਂ ਨੇ। ਤੀਸਰਾ ਪ੍ਰਮਾਣ ਗੁਰੂ ਨਾਨਕ ਪਾਤਸ਼ਾਹ ਦਾ ਉਚਾਰਨ ਕੀਤਾ ਹੋਇਆ, ਜਿੱਥੇ ਮੇਰੇ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਕੰਚਨ ਕੇ ਕੋਟ ਦੱਤ ਕਰੀ ਬਹੁ ਹੈਵਰ ਗੈਵਰ ਦਾਨ, ਭੂਮ ਦਾਨ ਗਊਆਂ ਘਣੀ ਵੀ ਅੰਤਰ ਗਰਭ ਗੁਮਾਨ। ਕਈਆਂ ਨੂੰ ਇਸ ਗੱਲ ਦਾ ਬੜਾ ਮਾਣ ਹੈ ਕਿ ਮੈਂ ਬਹੁਤ ਦਾਨੀ ਹਾਂ। ਫਿਰ ਦਾਨੀ ਵੀ ਕੀ ਹਾਂ? ਸੋਨੇ ਦੇ ਕਿਲ੍ਹੇ ਦਾਨ ਕਰ ਦਿੰਦਾ, ਕੰਚਨ ਕੇ ਕੋਟ ਦੱਤ ਕਰੀ, ਬੜੇ ਹਾਥੀ ਤੇ ਘੋੜੇ ਦਾਨ ਕਰ ਦੇਣਾ, ਭੂਮ ਦਾਨ, ਜ਼ਮੀਨ ਦਾਨ ਕਰਦਾ। ਅਸਲ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਨਾ, ਜਿਹੜੀਆਂ ਇੱਥੇ ਹੁਣ ਮੈਂ ਵਿਚਾਰ ਰਿਹਾ, ਇਹ ਬ੍ਰਾਹਮਣ ਕਹਿੰਦਾ ਕਿ ਦਾਨ ਕਰ, ਬੜਾ ਪੁੰਨ ਦਾ ਕੰਮ ਹੈ। ਇਹਨਾਂ ਦੇ ਦਾਨ ਕਰਨ ਦੇ ਨਾਲ ਤੇਰਾ ਜੀਵਨ ਜਿਹੜਾ ਸਫਲਾ ਹੋ ਜਾਏਗਾ, ਤੂੰ ਸਿੱਧਾ ਸੁਰਗਾਂ ਨੂੰ ਹੀ ਜਾਏਗਾ। ਪਰ ਦਾਨ ਬ੍ਰਾਹਮਣ ਨੂੰ ਕਰੀ, ਇਹ ਤਾਂ ਹੀ ਦਾਨ ਹੈ ਜੇ ਤੂੰ ਬ੍ਰਾਹਮਣ ਨੂੰ ਕੀਤਾ ਤੇ। ਔਰ ਸਾਡਾ ਸਮਾਜ ਉਧਰ ਨੂੰ ਦੌੜਿਆ ਜਾ ਰਿਹਾ। ਸਿਰਫ ਇਹ ਨਹੀਂ ਕਿ ਬ੍ਰਾਹਮਣ ਨੇ ਕਿਹਾ ਤੇ ਹਿੰਦੂ ਕੌਮ ਦੇ ਵਿੱਚ ਕੀਤਾ ਜਾ ਰਿਹਾ, ਸਿੱਖੀ ਦੇ ਵਿੱਚ ਵੀ ਆ ਗਿਆ ਰੂਪ ਬਦਲ ਕੇ। ਅਸੀਂ ਸੋਨੇ ਦੀਆਂ ਪਾਲਕੀਆਂ ਬਣਵਾ ਰਹੇ ਹਾਂ, ਸੋਨੇ ਦੇ ਕਲਸ਼ ਚੜ੍ਹਾ ਰਹੇ ਹਾਂ, ਗੁਰਦੁਆਰਿਆਂ ਉੱਤੇ ਸੋਨੇ ਲਗਵਾ ਰਹੇ ਹਾਂ।
ਅਸੀਂ ਉਸ ਭਾਵਨਾ ਨੂੰ ਨਹੀਂ ਛੱਡਿਆ, ਸਿਰਫ ਉਹਦਾ ਰੂਪ ਬਦਲ ਲਿਆ। ਅਸੀਂ ਹਾਥੀ ਦਾਨ ਨਹੀਂ ਕਰਨਾ, ਅਸੀਂ ਸੋਨੇ ਦੀ ਪਾਲਕੀ ਬਣਵਾ ਕੇ ਦੇਣੀ ਹੈ, ਸੋਨੇ ਦਾ ਚੌਰ ਦੇਣਾ। ਔਰ ਫਿਰ ਜਿਸ ਵੇਲੇ ਇਹੋ ਜਿਹੀਆਂ ਚੀਜ਼ਾਂ ਦਾਨ ਕਰਦੇ ਹਾਂ ਤੇ ਫਿਰ ਇਹ ਹੋ ਹੀ ਨਹੀਂ ਸਕਦਾ ਕਿ ਮਨ ਦੇ ਵਿੱਚ ਹਉਮੈ ਨਾ ਆਵੇ, ਮੈਂ ਤਾਂ ਇੰਨੇ ਪੈਸਿਆਂ ਦਾ ਐਡਾ ਵੱਡਾ ਇਹ ਚੀਜ਼ ਦਾਨ ਕਰਤੀ। ਹਾਲਾਂਕਿ ਦਾਨ ਜਿਹੜਾ ਆਪਣੇ ਤੋਂ ਛੋਟੇ ਨੂੰ ਦਿੱਤਾ ਜਾਂਦਾ, ਆਪਣੇ ਤੋਂ ਨੀਵੇਂ ਨੂੰ ਦਿੱਤਾ ਜਾਂਦਾ। ਅਸੀਂ ਗੁਰੂ ਨੂੰ ਵੀ ਦਾਨ ਕਰ ਰਹੇ ਹਾਂ, ਕਿੱਡੇ ਵੱਡੇ ਦਾਨੀ ਬਣ ਗਏ ਹਾਂ। ਮੈਂ ਆਪਣੇ ਵਿਸ਼ੇ ਤੇ ਵਾਪਸ ਆਵਾਂ। ਕੰਚਨ ਕੇ ਕੋਟ ਦਤ ਕਰੀ, ਬਹੁ ਹੈਵਰ ਗੈਵਰ ਦਾਨ, ਭੂਮ ਦਾਨ, ਗਊਆਂ ਕਣੀ। ਨਤੀਜਾ ਕੀ ਹੈ? ਵੀ ਅੰਤਰ ਗਰਬ ਗੁਮਾਨ। ਅੰਦਰ ਉਹਦੇ ਨਾਲ ਹਉਮੈ ਪੈਦਾ ਹੋ ਰਹੀ ਹੈ, ਗੁਮਾਨ ਪੈਦਾ ਹੋ ਰਿਹਾ ਹੈ, ਹੰਕਾਰ ਪੈਦਾ ਹੋ ਰਿਹਾ ਹੈ ਕਿ ਮੈਂ ਕਿੱਡਾ ਵੱਡਾ ਦਾਨੀ ਹਾਂ, ਕਿੰਨਾ ਕੁਝ ਦਾਨ ਕਰਤਾ ਮੈਂ। ਵਿਸ਼ਾ ਬੜਾ ਭਾਵੁਕ ਜਿਹਾ ਵੀ ਹੈ ਤੇ ਆਪਣੀ ਸਵੈ ਪੜਚੋਲ ਕਰਨ ਵਾਲਾ ਵੀ ਹੈ। ਮੈਂ ਇਸ ਨੂੰ ਅਜੇ ਹੋਰ ਗਹਿਰਾਈ ਜਾ ਕੇ ਵਿਚਾਰਾਂਗਾ। ਇਸ ਭਾਗ ਨੂੰ ਆਪਾਂ ਕੱਲ੍ਹ ਵੀ ਜਾਰੀ ਰੱਖਾਂਗੇ। ਅੱਜ ਬਸ ਇਤਨੇ ਇੱਕ ਬਚਨ ਪ੍ਰਵਾਨ ਕਰਨਾ। ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।